ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ, ਤੁਹਾਡਾ ਯਾਰ ਜੱਬਾਰ ਚੌਧਰੀ ਤੇ ਤੁਸੀਂ ਦੇਖਦੇ ਪਏ ਹੋ Facts With JC. ਤੇ ਅਗਰ ਤੁਸੀਂ, ਬੇਨਤੀ ਹੈ ਤੁਹਾਨੂੰ ਕਿ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਦੇ ਰਹੋ ਨਾਲ ਤੇ ਆਪਣੇ ਕਮੈਂਟ ਵੀ ਕਰੋ। ਅਸੀਂ ਲਗਾਤਾਰ ਜਿਹੜੀ ਆਪਣੀ ਉਹ ਚਰਚਾ ਕਰ ਰਹੇ ਹਾਂ, ਖੁਲਾਸਾ ਕੱਢ ਰਹੇ ਹਾਂ, ਜਿਹੜਾ Khalistan ਰੈਫਰੈਂਡਮ ਦਾ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਜਿਹੜਾ ਪੀਸਫੁਲ Khalistan ਦਾ, ਉੱਥੇ ਤੁਹਾਡੇ ਸਾਹਮਣੇ ਅਸੀਂ ਜਿਹੜੇ ਮੁਖ਼ਤਲਿਫ ਲੀਡਰਸ ਦੇ ਨਾਲ, ਰਹਿਨੁਮਾਵਾਂ ਦੇ ਨਾਲ ਅਸੀਂ ਗੱਲਬਾਤ ਕਰਨੇ ਆ। ਅੱਜ ਉਸੇ ਸਿਲਸਿਲੇ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਇੰਦਰਜੀਤ ਸਿੰਘ ਸਾਹਿਬ, ਜਿਹੜੇ ਕਿ Khalistan ਰੈਫਰੈਂਡਮ, ਤੁਹਾਨੂੰ ਪਤਾ ਅਗਲਾ ਜਿਹੜਾ ਸਟਾਪ ਹੈ ਉਹ ਓਟਾਵਾ ਹੈ, ਓਟਾਵਾ ਜਾਂ ਓਟਵਾ ਜਿਹੜਾ Canada ਦਾ ਰਾਜਧਾਨੀ ਹੈ, ਉੱਥੇ ਉਹਦੇ ਜਿਹੜੇ ਕੋਆਰਡੀਨੇਟਰ ਨੇ ਰੈਫਰੈਂਡਮ ਦੇ, ਉਹ ਸਾਡੇ ਨਾਲ ਨੇ ਇੰਦਰਜੀਤ ਸਿੰਘ। ਇੰਦਰਜੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਤੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਆਪਾਂ ਗੱਲਬਾਤ ਸ਼ੁਰੂ ਕਰਨੇ ਆ। ਮੈਂ ਤੁਹਾਡੇ ਤੇ ਆਪਣਾ ਜਿਹੜਾ ਇਹ ਆਵਾਂਗਾ ਪੂਰਾ, ਇਹ ਜਿਹੜਾ ਤੁਸੀਂ Canada ਵਾਲਾ ਜਿਹੜਾ ਰੈਫਰੈਂਡਮ ਹੈ, ਇਹਦੀ ਕੀ ਵਿਵਸਥਾ ਬਣਾ ਰਹੇ ਹੋ, ਕੀ ਅਰੇਂਜਮੈਂਟਸ ਕਰ ਰਹੇ ਹੋ ਤੇ ਕੀ ਐਕਸਪੈਕਟੇਸ਼ਨ ਨੇ। ਉਸ ਤੋਂ ਪਹਿਲੇ ਉਸ ਤੋਂ ਪਹਿਲੇ ਤੁਹਾਡੇ ਮੈਂ ਤੁਸੀਂ ਸਾਡੇ ਨਾਲ ਵਿਚਾਰ ਇਹ ਸਾਂਝੇ ਕਰੋ ਕਿ ਤੁਸੀਂ ਇਹ ਰੈਫਰੈਂਡਮ ਕਿਉਂ ਕਰਵਾ ਰਹੇ ਹੋ ਤੇ Khalistan ਦੀ ਮੰਗ ਜਿਹੜੀ ਉਹਦੀ ਲੌਜਿਕ ਜਾਂ ਬੇਸਿਸ ਜਾਂ ਰੀਜ਼ਨ ਕੀ ਤੁਹਾਡੇ ਨਜ਼ਦੀਕ?
ਹਾਂਜੀ, ਜੇ ਤੁਸੀਂ ਦੇਖੋ ਆਪਣੇ ਸੰਤਾਲੀ ਤੋਂ ਪਹਿਲਾਂ ਤੇ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਚੱਲ ਜਾਓ ਤੇ ਉਦੋਂ ਸਾਡਾ ਰਾਜ ਸੀਗਾ, ਤੇ ਹੁਣ ਜੋ ਚੁਰਾਸੀ ਤੋਂ ਬਾਅਦ ਜਿਹੜਾ ਸਾਡੇ ਸਿੱਖਾਂ ਨਾਲ ਜੈਨੋਸਾਈਡ ਹੋਇਆ ਤੇ ਕੰਟੀਨਿਊ ਨਾਲ ਹੁੰਦਾ ਆ, ਰਾਈਟ, ਆਪਣੇ ਕਿਸਾਨ ਵੀ ਮਰਦੇ ਆ, ਖੁਦਕੁਸ਼ੀਆਂ ਕਰਦੇ ਆ, ਬਈ ਜਿਹੜੀ ਭਾਰਤ ਸਰਕਾਰ ਆ ਉਹ ਬਿਲਕੁਲ ਹੀ ਨਹੀਂ ਆਪਣੇ ਸਿੱਖਾਂ ਦੀ ਮਦਦ ਕਰਨਾ ਚਾਹੁੰਦੇ ਤੇ ਉਹ ਸਾਨੂੰ ਬੇਸਿਕਲੀ ਐਂਡ ਕਰਨਾ ਚਾਹੁੰਦੇ ਆ।
ਹੂੰ
ਤੇ ਅਸੀਂ ਇਸ ਕਰਕੇ ਅਸੀਂ ਆਪਣੇ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਰੱਖਿਆ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ, ਇਹ ਅਸੀਂ ਇੱਕ ਕੁਐਸਚਨ ਪੁੱਛਿਆ ਸਾਰੇ ਹਰੇਕ ਸਿੱਖ ਨੂੰ ਵੀ ਤੁਸੀਂ ਚਾਹੁੰਦੇ ਕੀ ਆ, ਤੁਸੀਂ ਭਾਰਤ ਨਾਲ ਹੋਣਾ ਚਾਹੁੰਦੇ ਆ ਜਾਂ ਅਲੱਗ ਹੋਣਾ ਚਾਹੁੰਦੇ ਆ?
ਹੂੰ ਹੂੰ
ਤੇ ਇਸ ਕਰਕੇ ਅਸੀਂ ਆਪਣੇ ਹਿਊਮਨ ਰਾਈਟਸ ਦੇ ਹਿਸਾਬ ਨਾਲ ਆਪਣਾ ਜੋ ਹੱਕ ਬਣਦਾ ਸਾਡਾ, ਅਸੀਂ ਉਹ ਪ੍ਰੈਕਟਿਸ ਕਰਦੇ ਹਾਂ ਵੈਸਟ ਦੇ ਵਿੱਚ, ਜਿੱਥੇ ਸਰਕਾਰਾਂ ਵੀ ਮਦਦ ਕਰਦੀਆਂ ਸਾਡੀਆਂ ਤੇ ਉਹ ਨਾਲ ਖੜਦੇ ਆ ਸਾਡੇ, ਐਂਡ ਲੀਗਲੀ ਤੇ ਲਾਫੁਲੀ ਸਾਡਾ ਪ੍ਰਚਾਰ ਚੱਲਦਾ ਆ।
ਤੇ ਜਦੋਂ ਤੁਸੀਂ ਜਦੋਂ ਤੁਸੀਂ ਆਪਣੇ Sikh ਭਰਾਵਾਂ ਦੇ ਕੋਲ, Punjabi Sikh ਜਿਹੜੇ Punjab ਚੋਂ ਇੱਥੇ ਵੈਸਟਰਨ ਕੰਟਰੀ ਵਿੱਚ ਆਏ ਨੇ, ਰਹਿੰਦੇ ਨੇ, ਆਪਣਾ ਕੰਮਕਾਰ ਕਰਦੇ ਨੇ, ਉਹ ਉੱਥੋਂ ਆਉਂਦੇ ਨੇ, ਜਦੋਂ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ ਕਿ ਤੁਸੀਂ ਚਾਹੁੰਦੇ ਕੀ ਹੋ, ਤੇ ਫਿਰ ਤੁਹਾਨੂੰ ਰੈਫਰੈਂਡਮ ਦੇ ਮਾਧਿਅਮ, ਰੈਫਰੈਂਡਮ ਦੇ ਰਾਹੀਂ ਕੀ ਜਵਾਬ ਮਿਲਦਾ ਹੈ?
ਤੇ ਜੀ ਜਵਾਬ ਸਾਡਾ ਬਹੁਤ ਪੋਜ਼ਿਟਿਵ ਆ। ਹੁਣ ਤਾਂ ਜੇ ਤੁਸੀਂ ਦੇਖੋ ਆਲਰੇਡੀ ਮਿਲੀਅਨ ਤੋਂ ਉੱਤੇ ਵੋਟਾਂ ਰਿਕਾਰਡ ਹੋਈਆਂ ਆ, ਤੇ ਇਹ ਬਾਕੀ ਆਪਣਾ ਜਿਹੜਾ ਪੀ ਆਰ ਸੀ ਕਮਿਸ਼ਨ ਆ ਉਹ ਦੇਖੂਗਾ ਵੀ ਵੋਟਾਂ ਤੋਂ ਵੀ ਕਿੰਨਿਆਂ ਨੇ ਹਾਂ ਚ ਪਾਈ ਆ, ਨਾ ਚ ਵੀ ਪਾ ਸਕਦੇ ਨੇ। ਇਹ ਇਹਨਾਂ ਦਾ ਹੱਕ ਬਣਦਾ ਲੋਕਾਂ ਦਾ ਵੀ ਤੁਸੀਂ ਦੱਸੋ ਕੀ ਚਾਹੁੰਦੇ ਆ, ਹਾਂ ਜਾਂ ਨਾ? ਤੁਸੀਂ ਭਾਰਤ ਆਪਣੇ Punjab ਨੂੰ ਆਜ਼ਾਦ ਚਾਹੁੰਦੇ ਆ, ਹਾਂ ਜਾਂ ਨਾ? ਤੇ ਇਹੀ ਤਾਂ ਕੁਐਸਚਨ ਸਾਰਿਆਂ ਨੂੰ ਪੁੱਛਦੇ ਆ ਵੀ ਪਹਿਲਾਂ ਟੈਲੀ ਕਰ ਲਈਏ ਕੁਐਸਚਨ ਵੀ ਤੁਸੀਂ Sikh ਕੌਮ ਚਾਹੁੰਦੀ ਕੀ ਆ, ਰਾਈਟ?
ਠੀਕ।
ਤੇ ਇਸ ਕਰਕੇ ਉਹ ਤੋਂ ਬਾਅਦ ਜਿਹੜਾ ਅਸੀਂ ਜਾਵਾਂਗੇ ਯੂ ਐਨ ਦੇ ਵਿੱਚ ਤੇ ਗਾਂਹ ਪ੍ਰੋਸੀਡਿੰਗਸ ਹੋਊਗੀਆਂ, ਉਹ ਤਾਂ ਫਿਰ ਤੁਹਾਨੂੰ ਪਤਾ ਵਕੀਲਾਂ ਦਾ ਜਿਹੜਾ ਕੰਮ ਆ ਉਹ ਉਹ ਕਰੂਗੇ।
ਤੇ ਦੂਜਾ ਮੈਨੂੰ ਇਹ ਦੱਸੋ ਕਿ ਆਪਣਾ ਜ਼ਾਹਿਰ ਹੈ ਜਦੋਂ ਬੰਦਾ ਕੋਈ ਸੰਘਰਸ਼ ਸ਼ੁਰੂ ਕਰਦਾ ਤੇ ਉਹਦਾ ਟਾਰਗੇਟ ਸੈੱਟ ਕਰਦੇ ਹਾਂ ਅਸੀਂ ਕਿ ਅਸੀਂ ਕਿੱਥੇ ਪਹੁੰਚਣਾ, ਤੇ ਜਿਹੜਾ ਰੈਫਰੈਂਡਮ ਦਾ ਇਹ ਕਿੰਨਾ ਟਾਰਗੇਟ ਹੈ ਕਿ ਕਿੰਨੀਆਂ ਵੋਟਾਂ ਜਿਹੜੀਆਂ ਉਹ ਟਾਰਗੇਟ ਕੋਈ ਰੱਖਿਆ ਗਿਆ ਕਿ ਇੰਨੀਆਂ ਵੋਟਾਂ ਤੱਕ ਜਦੋਂ ਹੋ ਜਾਣਗੀਆਂ ਉਦੋਂ ਅਸੀਂ ਲੈ ਕੇ ਜਾਵਾਂਗੇ, ਜਾਂ ਫਿਰ ਇਹ ਕਿ ਤੁਸੀਂ ਜਿਹੜੇ ਮੁਖ਼ਤਲਿਫ ਜਿਹੜੇ ਨੇ ਜਗ੍ਹਾ ਰੱਖੀਆਂ ਕਿ ਨਹੀਂ ਅਸੀਂ ਇੰਨੇ ਸ਼ਹਿਰਾਂ ਵਿੱਚ ਜਾਂ ਇੰਨੇ ਦੇਸ਼ਾਂ ਵਿੱਚ ਜਿਹੜਾ ਆਪਣਾ ਰੈਫਰੈਂਡਮ ਜਦੋਂ ਕਰਵਾ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ, ਇਹ ਦੋਵਾਂ 'ਚ?
So but so sorry sorry cut you off. So ਭਾਜੀ, ਇਹ ਆ ਵੀ ਇਹ ਕੋਈ ਇਹ ਨਹੀਂ ਹੈਗਾ ਵੀ ਇੰਨੇ ਚਾਹੀਦੀਆਂ ਵੋਟਾਂ ਜਾਂ ਦੇਅਰਸ ਨੋ ਕੀ ਕਹਿੰਦੇ ਆ ਵੀ ਮਿਨੀਮਮ ਜਾਂ ਮੈਕਸਿਮਮ।
ਠੀਕ ਹੈ।
ਇਹ ਆ ਅਸੀਂ ਹਰੇਕ ਜਿੱਥੇ ਵੀ ਆਪਣਾ Sikh ਰਹਿੰਦਾ ਆ, ਜਿਹੜੇ ਵੀ ਮੁਲਕ 'ਚ ਰਹਿੰਦਾ, ਅਸੀਂ ਉਹਨਾਂ ਨੂੰ ਓਪਰਚੁਨਿਟੀ ਦਈਏ, ਉਹਨਾਂ ਨੂੰ ਪੁੱਛੀਏ ਤੇ ਉਹਨਾਂ ਦਾ ਹੱਕ ਬਣਾਈਏ ਵੀ ਹਾਂ ਵੀ ਤੁਸੀਂ ਵੀ Punjab ਤੋਂ ਆਏ ਆ, ਵੀ ਤੁਸੀਂ ਆਪਣੇ ਹਰੇਕ ਬੰਦੇ ਨੂੰ ਵੋਟ ਪਾਉਣੀ ਚਾਹੀਦੀ, ਵੀ ਤੁਸੀਂ ਦੱਸੋ ਕੀ ਚਾਹੁੰਦੇ ਆ। ਸੋ ਅਸੀਂ ਬੇਸਿਕਲੀ ਇਕੁਅਲ ਰੱਖਦੇ ਹਾਂ ਵੀ ਸਾਰਿਆਂ ਦਾ, ਜਿੱਥੇ ਵੀ ਆਪਣਾ Sikh ਰਹਿੰਦਾ ਆ, ਅਸੀਂ ਉਹਨਾਂ ਕੋਲ ਜਾ ਕੇ, ਉਹ ਕੰਟਰੀਆਂ 'ਚ ਜਾ ਕੇ ਕੈਂਪੇਨ ਕਰਕੇ ਤੇ ਪੁੱਛੋ ਹਰੇਕ Sikh ਨੂੰ ਵੀ ਆਹ ਤੁਹਾਡਾ ਮੌਕਾ ਆ ਪਹਿਲੀ ਵਾਰੀ ਵੋਟਾਂ ਵੋਟ ਪਾਉਣ ਨੂੰ, ਜੇ ਤੁਸੀਂ Punjab ਨੂੰ ਆਜ਼ਾਦ ਚਾਹੁੰਦੇ ਆ, Khalistan ਚਾਹੁੰਦੇ ਆ ਜਾਂ ਨਹੀਂ।
ਤੇ ਤੁਸੀਂ ਦੱਸੋ ਤੁਹਾਡਾ ਜਿਹੜਾ, ਜੋ ਕਿ ਤੁਸੀਂ ਬਰਾਹ ਰਾਸਤ ਇਸ ਪ੍ਰੋਸੈਸ ਵਿੱਚ ਇਨਵੋਲਵ ਹੋ, ਤੁਸੀਂ ਕੋਆਰਡੀਨੇਟ ਕਰਦੇ ਹੋ, ਲੋਕਾਂ ਨਾਲ ਲੋਕਾਂ ਦੇ ਕੋਲ ਜਾਂਦੇ ਹੋ, ਉਹਨਾਂ ਨੂੰ ਪ੍ਰਚਾਰ ਕਰਦੇ ਹੋ, ਉੱਥੇ ਉਹਨਾਂ ਨੂੰ ਕਹਿੰਦੇ ਹੋ ਕਿ ਤੁਸੀਂ ਇੱਥੇ ਆਓ, ਤੇ ਤੁਹਾਨੂੰ ਜਿਹੜਾ ਜਿਹੜਾ ਆਪਣੇ Sikh ਭਰਾਵਾਂ ਵੱਲੋਂ, ਆਪਣੇ ਜਿਹੜੇ Punjabi ਭਰਾ ਬਾਹਰ ਨੇ, ਉਹਨਾਂ ਦੇ ਕੋਲੋਂ ਤੁਹਾਨੂੰ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ? ਕੋਈ ਖੱਟਾ ਮਿੱਠਾ ਮਿਲਦਾ ਜਾਂ ਫਿਰ ਬਿਲਕੁਲ ਯਾਨੀ ਕਿ ਬਿਲਕੁਲ ਪੋਜ਼ਿਟਿਵ ਮਿਲਦਾ? ਲੋਕ ਕੀ ਬੜੇ ਵੜ ਚੜ੍ਹ ਕੇ ਹੁੰਮ ਹੁਮਾ ਕੇ ਆਉਣਾ ਚਾਹੁੰਦੇ ਨੇ ਜਾਂ ਰੈਜ਼ਿਸਟੈਂਸ ਸ਼ੋਅ ਕਰਦੇ ਨੇ, ਕਹਿੰਦੇ ਨੇ ਠੀਕ ਹੈ ਜਿੱਥੇ ਲੱਗੇ ਆ ਲੱਗੇ? ਕੀ ਤੁਹਾਨੂੰ ਰਿਸਪੌਂਸ ਕਿਸ ਤਰ੍ਹਾਂ ਦਾ ਲੱਭਦਾ?
ਨਹੀਂ ਭਾਜੀ, ਰਿਸਪਾਂਸ ਤਾਂ ਬਹੁਤ ਪੋਜ਼ਿਟਿਵ ਆ। At the end of the day ਲੋਕ ਤਾਂ ਸਾਰੇ ਚਾਹੁੰਦੇ ਹੀ ਆ ਵੀ ਅਸੀਂ ਭਾਰਤ ਤੋਂ ਅਲੱਗ ਹੋਈਏ।
ਹੂੰ।
ਕੀਤਾ ਕੀ ਆ ਭਾਰਤ ਨੇ ਸਿੱਖਾਂ ਲਈ? ਕੁਛ ਵੀ ਨਹੀਂ ਕੀਤਾ। ਹੁਣ ਦੇਖ ਲਓ ਜਿਹੜੇ ਫਲੱਡ ਹੋਏ ਆ, ਮੈਂ ਕਹਿੰਦਾ ਆਪਣੀ ਪਾਕਿਸਤਾਨ ਸਰਕਾਰ ਨੇ ਜ਼ਿਆਦਾ ਕੀਤਾ ਸਾਡੇ ਲਈ, ਜਿਹੜਾ ਉਹ ਨਹੀਂ ਕਰਦੇ, ਰਾਈਟ?
ਫਲੱਡ ਹੈ।
ਤੇ ਅਸੀਂ ਆਪਸੀ ਧੰਨਵਾਦ ਕਰਦੇ ਆ ਉਹ ਸਰਕਾਰ ਨੂੰ ਵੀ ਵੀ ਜਿਹੜਾ ਆਪਣਾ ਵੀ ਫਲੱਡ ਦੇ ਵਿੱਚ ਉਹ Punjab ਨੂੰ ਹੈਲਪ ਕਰਦੇ ਆ। ਪਰ ਜੇ ਤੁਸੀਂ ਦੇਖੋ, ਮੋਦੀ ਨੇ ਇੱਕ ਵਾਰੀ ਵੀ ਨਹੀਂ ਕੁਛ ਕਿਹਾ ਵੀ ਹਾਂ ਵੀ ਵੀ ਕੋਈ ਸਟੇਟਮੈਂਟ ਨਹੀਂ ਕੱਢੀ ਆ ਫਲੱਡਿੰਗ ਬਾਰੇ। ਸੋ ਜਿਹੜਾ ਰਿਸਪੌਂਸ ਆਉਂਦਾ, ਲੋਕਾਂ ਨੂੰ ਵੀ ਇਹ ਸਾਰਾ ਦਿਸਦਾ ਆ ਕੀ ਕੁਛ ਹੁੰਦਾ ਪਿੱਛੇ। ਉਹਨਾਂ ਦੇ ਵੀ ਆਪਣੇ ਭੈਣ ਭਰਾ ਰਹਿੰਦੇ ਆ Punjab ਦੇ ਵਿੱਚ ਤੇ ਉਹਨਾਂ ਨੂੰ ਵੀ ਪਤਾ ਵੀ ਵੀ ਇਹ ਤਾਂ ਕੁਛ ਕਰਦੇ ਨਹੀਂ ਸਾਡੇ ਲਈ। ਸੋ ਜਿਹੜਾ ਰਿਸਪੌਂਸ ਉਹਨਾਂ ਦਾ ਬਹੁਤ ਪੋਜ਼ਿਟਿਵ ਆ।
ਬਹੁਤ ਜੁੜੇ ਹੋਏ ਆ ਤੇ ਜਦੋਂ ਆਉਂਦੇ ਅਸੀਂ ਜਿਹੜੇ ਵੀ ਮੁਲਕ ਚ ਆਉਂਦੇ ਆ, ਦੇ are very respectful ਤੇ ਖੁਸ਼ ਹੁੰਦੇ ਆ। ਇਹ ਖੁਸ਼ੀ ਚੜ੍ਹਦੀ ਵੀ ਅਸੀਂ ਫਾਈਨਲੀ ਇੱਕ ਵੋਟ ਪਾ ਸਕਦੇ ਆ ਆਪਣੇ Punjab ਦੀ ਆਜ਼ਾਦੀ ਲਈ। ਸੋ ਇਹ ਹੈ ਵਧੀਆ ਰਿਸਪਾਂਸ।
ਠੀਕ ਹੋ, ਤੁਸੀਂ ਗੱਲ ਫਲੱਡ ਦੀ ਕੀਤੀ ਹੈ।
ਕਈ ਕੁਐਸਚਨ ਵੀ ਹੁੰਦੇ ਆ ਭਾਜੀ, ਕੁਐਸਚਨ ਕਰਦੇ ਆ ਵੀ ਕੀ ਹੋਊਗਾ ਬਾਅਦ ਚੋਂ, ਕੀ ਹੋਊਗਾ।
ਹਾਂ
ਭਾਜੀ, ਸੰਤਾਲੀ ਦੇ ਵਿੱਚ India ਭਾਰਤ ਨੂੰ ਕਿਹੜਾ ਪਤਾ ਸੀ ਵੀ ਕੀ ਹੋਣਾ ਸੀ, ਪਾਕਿਸਤਾਨ ਨੂੰ ਕਿਹੜਾ ਪਤਾ ਸੀ ਕੀ ਹੋਣਾ ਸੀ? ਜੋ ਬਣ ਗਿਆ ਫੇਰ ਹੀ ਕਰਾਂਗੇ ਜੀ।
ਬਿਲਕੁਲ।
ਪਰ ਹੁਣ ਜਿਹੜੀ ਲੜਾਈ ਆ, ਜਿਹੜੀ ਆਪਣੀ ਆ ਵੋਟਾਂ ਆ, ਰਾਈਟ, ਇਹ ਕਲਮ ਦੀ ਲੜਾਈ ਆ, ਇਹ ਹਥਿਆਰਾਂ, ਅਸੀਂ ਕੋਈ ਹਥਿਆਰ ਨਹੀਂ ਚੱਕਦੇ, ਅਸੀਂ ਬੇਸਿਕਲੀ ਲੌਫੁਲੀ ਕਰਦੇ ਆ ਸਾਰਾ ਵੀ ਹਰੇਕ Sikh ਅਹ ਜਿਹੜਾ ਪੰ- Punjab ਦਾ ਨੁਮਾਇੰਦਾ ਹੈਗਾ ਆ ਵੀ ਤੁਸੀਂ ਦੱਸੋ ਕੀ ਚਾਹੁੰਦੇ ਆ ਤੁਸੀਂ, that's it.
ਹੂੰ ਤੁਸੀਂ ਹਥਿਆਰ ਬਿਲਕੁਲ ਨਹੀਂ ਚੱਕਦੇ, ਇੱਕ ਪੁਰਅਮਨ ਤੇ ਪੀਸਫੁਲ ਸੰਘਰਸ਼ ਹੈ, ਲੇਕਿਨ ਤੁਹਾਡੇ ਖਿਲਾਫ ਜਿਹੜੇ ਨੇ ਉਹ ਹਥਿਆਰ ਚੁੱਕੇ ਨੇ। ਮੈਂ ਉਹ ਤੇ ਥੋੜੀ ਦੇਰ ਬਾਅਦ ਤੁਹਾਡੇ ਵਿਚਾਰ ਲਵਾਂਗਾ, ਕਿਉਂਕਿ Canada ਦੇ ਵਿੱਚ ਜਿਹੜੇ ਮੈਨੇ ਜਿਹੜੀਆਂ ਮੇਰੀਆਂ ਜਾਣਕਾਰੀਆਂ ਉਹ ਜਿਹੜੀਆਂ ਉਹ ਮੰਦਭਾਗੇ ਕੰਮ ਜਿਹੜਾ ਉਹ RAW ਇੱਥੇ ਕਰਵਾ ਰਹੀ ਤੁਹਾਡੇ ਤੋਂ, ਉੱਥੇ ਮੈਂ ਤੁਹਾਨੂੰ ਥੋੜੀ ਦੇਰ ਬਾਅਦ ਗੱਲ ਕਰਦਾ। ਅਸੀਂ ਪਹਿਲੇ ਤੁਸੀਂ ਗੱਲ ਕੀਤੀ ਫਲੱਡ ਦੀ, ਤੇ ਫਲੱਡ ਵਿੱਚ ਤੁਹਾਡਾ ਪਿੱਛੇ ਰਾਬਤਾ ਹੋਏਗਾ, ਇੱਥੇ ਵਾਕਈ Punjab ਹੁਸ਼ਿਆਰਪੁਰ ਰੁੜ ਗਿਆ, ਨਾਲ ਸਾਰੇ ਬਾਕੀ ਇਲਾਕਿਆਂ 'ਚ ਹੜ੍ਹ ਆਇਆ ਹੋਇਆ। ਸਤਲੁਜ ਦੇ ਉੱਤੇ ਇੱਕ ਬੜੀ ਦੇਰ ਦੀ ਮੇਰੇ ਕਿਸਾਨ ਵੀਰ ਜਿਹੜੇ ਹੁਸ਼ਿਆਰਪੁਰ ਦੇ ਨੇ ਮੰਗ ਕਰ ਰਹੇ ਨੇ ਕਿ ਤੁਸੀਂ ਸਾਨੂੰ ਇੱਕ ਪੁਲ ਬਣਾ ਦਿਓ ਤਾਂ ਕਿ ਸਾਡਾ ਜਿਹੜਾ ਸੁਖਾਲਾ ਹੋ ਜਾਏ। ਪਰ ਨਰਿੰਦਰ ਮੋਦੀ ਜਿਹੜਾ ਉਹ ਚੂੰਕਿ ਹੁਣ ਉੱਥੇ ਬਿਹਾਰ ਦੇ ਵਿੱਚ ਵੋਟਾਂ ਪੈ ਰਹੀਆਂ, ਉੱਥੇ ਪੁਲ ਬਣਾਉਣ ਚਲਾ ਗਿਆ, ਪੁਲ ਦਾ ਇਫਤਤਾਹ ਕੀਤਾ ਜਾ ਕੇ, ਉਹ ਤਸਵੀਰਾਂ ਵੀ ਮੈਂ ਦਿਖਾਈਆਂ ਸੀ। ਤੇ ਤੁਸੀਂ ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਜਿਹੜਾ ਤੁਸੀਂ ਦੋ ਦਿਨ ਪਹਿਲੇ ਤੁਹਾਡੇ ਕੋਲ ਤਸਵੀਰਾਂ ਪੁੱਜੀਆਂ ਹੋਣਗੀਆਂ, ਜਦੋਂ ਹੜ੍ਹ ਆਇਆ ਆਪਣਾ ਉੱਥੇ ਜਿਹੜਾ ਵਿਹੜਾ ਸੀ ਉਹ ਭਰ ਗਿਆ ਪਾਣੀ ਨਾਲ। ਮੈਂ ਮੁਸਲਸਲ ਪ੍ਰਚਾਰ ਕੀਤਾ, ਦੋ ਤਿੰਨ ਦਿਨ ਮੁਸਲਸਲ ਵੀਡੀਓ ਪਾਈਆਂ, ਲੋਕਾਂ ਨੂੰ ਦੱਸਿਆ। ਫਿਰ ਸਾਡੀ ਸਰਕਾਰ ਇੱਥੇ ਆਪਣਾ Punjab ਦੀ ਜਿਹੜੀ ਮੁੱਖ ਮੰਤਰੀ ਏ, ਈਵਨ ਕਿ ਪ੍ਰਧਾਨ ਮੰਤਰੀ ਵੀ ਗਏ ਤੇ ਫੀਲਡ ਮਾਰਸ਼ਲ ਜਨਰਲ ਆਸਿਮ ਮੁਨੀਰ ਨੇ ਵੀ ਕੱਲ ਉੱਥੇ ਦੌਰਾ ਕੀਤਾ ਜਾ ਕੇ ਆਪਣੇ Sikh ਭਾਈਚਾਰੇ ਦੇ ਨਾਲ ਗੱਲਬਾਤ ਕੀਤੀ, ਔਰ ਸਿਰਫ ਅਠਤਾਲੀ ਘੰਟੇ ਦੇ ਵਿੱਚ ਸਾਰਾ ਜਿਹੜਾ ਗੁਰਦੁਆਰੇ ਦਾ ਵਿਹੜਾ ਸੀ ਉਹ ਸਾਫ਼ ਹੋਇਆ।
ਜੀ,
ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਸਾਡੇ ਜਿਹੜਾ ਉੱਥੇ ਕਿ ਕਰਤਾਰਪੁਰ ਸ਼੍ਰੀ ਜਿਹੜਾ ਸੀ ਨਾ ਉਹ ਬਿਲਕੁਲ ਜਿਹੜੇ ਨਾ ਉੱਥੇ ਢਿੱਲ ਨਹੀਂ ਪਾਈ?
ਸਾਰਾ ਡਰੇਨ ਹੋ ਗਿਆ। ਭਾਜੀ, ਇਸ ਕਰਕੇ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਵੀ ਅਸੀਂ ਧੰਨਵਾਦ ਕਰਦੇ ਹਾਂ ਪਾਕਿਸਤਾਨ ਸਰਕਾਰ ਦਾ ਵੀ ਇਹਨਾਂ ਨੇ ਜਿੱਦਾਂ ਆਪਣਾ ਸੀਰੀਅਸਨੈਸ ਲਈ ਆ ਤੇ ਜਿੰਨੀ ਮਦਦ ਕੀਤੀ ਆ, ਇਹ ਤਾਂ ਭਾਰਤ ਨੇ ਨਹੀਂ ਕੀਤੀ ਜਿੰਨੀ ਇਹ ਕਰਦੇ ਆ। ਪਰ ਇਹ ਹਿਊਮੈਨਿਟੇਰੀਅਨ ਬੇਸ ਤੇ ਆ, ਰਾਈਟ?
ਹਾਂਜੀ।
ਇਹ ਸ਼ੋਜ਼ ਕੰਪੈਸ਼ਨ, ਕੰਪੈਸ਼ਨ ਦਿਖਾਉਂਦਾ ਵੀ ਲੋਕਾਂ ਲਈ ਵੀ ਉਹ ਵਿਚਾਰਿਆਂ ਦੀ ਕੋਈ ਗਲਤੀ ਨਹੀਂ ਹੈਗੀ, ਪਰ ਇਹ ਕਿੱਦਾਂ ਸੋਲਵ ਕਰਨਾ ਵੀ ਹੁਣ ਕਿਸਾਨ ਤਾਂ ਤੁਹਾਨੂੰ ਪਤਾ ਹੀ ਆ ਆਲਰੇਡੀ ਖੁਦਕੁਸ਼ੀਆਂ ਕਰ ਕਰਕੇ ਅਹ ਆਪਣੇ ਸਿੰਘ, ਆਪਣੇ ਯੂਥ ਜਿਹੜਾ ਆ ਡਰੱਗ ਦੇ ਵਿੱਚ ਫਸਿਆ ਮਰੀ ਜਾਂਦਾ, ਤੇ ਇਹ this is ਉਹ ਤਾਂ ਇਹਨਾਂ ਨੂੰ ਡੀਪਰ ਹੋਲ ਦੇ ਵਿੱਚ ਪਾਉਣਾ ਇਹ, ਰਾਈਟ? ਪਰ ਇਹੀ ਤਾਂ ਭਾਰਤ ਦੀ ਆਪਣੀ ਤੁਸੀਂ ਕਹਿ ਲਓ ਡੀਪ ਸਟੇਟ ਦਾ ਪਲੈਨਿੰਗ ਆ ਵੀ ਹਾਂ ਵੀ ਇਹਨਾਂ ਸਿੱਖਾਂ ਨੂੰ ਖਤਮ ਕਰੀਏ, Punjab ਰੁੜਦੀ ਹੈ, Punjab ਨੂੰ ਖਤਮ ਕਰੀਏ ਤੇ ਅਸੀਂ ਆਪਣਾ ਕਰੀਏ।
ਇਹ Punjab ਨੂੰ ਖਤਮ ਇਹ ਇਹਨਾਂ ਦੇ ਵੱਡ ਵਡੇਰੇ ਨਹੀਂ ਕਰ ਸਕੇ, ਇਹਨਾਂ ਨੇ ਕੀ ਕਰਨਾ? ਅਸੀਂ Punjabi ਹਾਂ, ਅਸੀਂ Punjabi ਭਰਾ ਹਾਂ, ਅਸੀਂ ਖਤਮ ਕਰਨ ਦਿੰਦੇ ਇਹਨਾਂ ਨੂੰ, ਮੁਕਾਣ ਦਿੰਦੇ Punjab ਨੂੰ?
ਬਿਲਕੁਲ ਜੀ,
ਇਹ ਕੋਈ ਸੌਖਾ ਕੰਮ ਹੈ? ਇੱਥੇ ਸਿੰਘ ਜਿਹੜੇ ਨੇ, Punjabi ਭਰਾ ਜਿਹੜੇ ਮੇਰੇ ਨੇ, ਉਹਨਾਂ ਨੇ ਲੜਾਈਆਂ ਲੜੀਆਂ, ਉਹਨਾਂ ਨੇ ਫਿਰ ਉਹਨਾਂ ਨੇ ਇੱਥੇ ਲੋਕਾਂ ਨੂੰ ਹਰਾਇਆ ਪਿਆ।
ਕੋਈ ਸੌਖਾ ਨਹੀਂ।
ਇਹ ਤੇ ਖਾਮ ਖਿਆਲੀ ਹੈ। ਇਹਨਾਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਇਹ ਵੀ ਕੀਤੀ ਸੀ ਨਾਲ ਭਗਵੰਤ ਮਾਨ ਨੂੰ ਮਿਲ ਕੇ ਕਿ ਲੈਂਡ ਪੂਲਿੰਗ ਕੱਢ ਕੇ ਤੇ ਇੱਥੇ ਕਬਜ਼ਾ ਕਰ ਲਈ, ਜਿਹਦਾ ਹਾਲ ਦੇਖਿਆ ਤੁਸੀਂ?
ਹਾਂਜੀ ਜੀ, ਤੇ ਉਹ ਵੀ ਅਸੀਂ ਸਟੇਟਮੈਂਟ ਆਪਣੇ Gurpatwant Singh Pannun, ਆਪਣੇ ਜਨਰਲ ਕਾਉਂਸਲ ਆਪਣੇ Sikh for Justice ਦੇ, ਤੇ ਉਹਨਾਂ ਨੇ ਸਿੱਧਾ ਹੀ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਹਾਂ ਵੀ ਇਦਾਂ ਹੋਣੀ ਆ, ਵੀ ਤੂੰ ਵਾਪਸ ਕਰ ਲਾ।
ਹਾਂ,
ਤੇ ਰਾਈਟ ਅਵੇ ਤੁਹਾਨੂੰ ਪਤਾ ਹੀ ਆ, ਅਗਲੇ ਦਿਨ ਉਹਨੇ ਦੇਖ ਲਿਆ ਸਟੇਟਮੈਂਟ ਤੇ ਸੁਣ ਲਿਆ, ਤੇ ਉਹਨੂੰ ਪਤਾ ਹੀ ਆ ਆਪਣੇ ਅਸੀਂ Sikh ਕਿੱਦਾਂ ਦੇ ਹੈਗੇ ਆ, ਤੇ ਇਹ ਬਿਲਕੁਲ ਗਲਤ ਸੀ, ਤੇ ਹੀ ਟੁੱਕ it back, ਤੇ ਉਹ ਫਿਰ ਵਾਪਸ
ਹਜੇ ਇਕੱਤੀ ਉਹਨਾਂ ਪ- ਗ- Gurpatwant Singh Pannun ਹੋਰਾਂ ਨੇ ਇਕੱਤੀ ਤਰੀਕ ਦੀ ਡੈਡਲਾਈਨ ਦਿੱਤੀ ਸੀ ਵੀ ਬੇਅੰਤ ਦੀ ਘੋਸ਼ਣਾ ਕਰਕੇ, ਤੇ ਇਕੱਤੀ ਹਜੇ ਕੱਲ ਆਣੀ ਹੈ।
ਡੈਡਲਾਈਨ ਦਿੱਤੀ ਸੀ ਉਹਨਾਂ ਨੇ, ਅਗਲੇ ਦਿਨ ਹੀ ਮੈਨੂੰ ਲੱਗਦਾ ਸਟੇਟਮੈਂਟ। ਜੀ ਜੀ।
ਹਜੇ ਇਕੱਤੀ ਕੱਲ ਆਣੀ ਹੈ ਤੇ ਉਹਨਾਂ ਨੇ ਉਹ ਅਹ, ਆਪਣੇ ਜ- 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 ਚੁੱਲ੍ਹਾ ਚੁੱਕ ਕੇ ਨੱਠ ਗਏ ਨੇ। ਚਲੋ ਚੰਗਾ ਹੋ ਗਿਆ। ਦੂਸਰਾ ਹੁਣ ਆਪਾਂ ਨੇ ਜਿਹੜਾ ਇੱਥੇ ਅ, ਗੱਲ ਪਹਿਲੇ ਕਰ ਲਈਏ, ਅ, ਆਪਣਾ ਜਿਹੜੇ ਖਤਰਾਤ ਨੇ, ਜਿਹੜੇ ਟੈਨਸ਼ਨਾਂ ਨੇ ਜਾਂ ਜਿਹੜੀ ਯਾਨੀ ਕਿ ਖ- ਖੌਫ ਹੈ ਇੱਥੇ ਜੇ ਫੈਲਾਇਆ ਜਾ ਰਿਹਾ ਸ- ਸਿੰਘਾਂ ਦੇ ਖਿਲਾਫ Canada ਦੇ ਉੱਤੇ, ਮੈਂ ਬਾਅਦ ਚ ਆਖਰ ਤੇ ਗੱਲ ਕਰਾਂਗਾ। ਤੁਸੀਂ ਮੈਨੂੰ ਦੱਸੋ ਕਿ ਇਸ ਟਾਈਮ ਜਿਹੜਾ ਹੁਣ ਇਹ ਅਗ- ਅਗਸਤ ਮੁੱਕ ਗਿਆ, ਸਤੰਬਰ ਤੇ ਅਕਤੂਬਰ ਦੋ ਮਹੀਨੇ ਰਹਿ ਗਏ ਨੇ ਤੇ ਅਗਲਾ ਅੱਧਾ ਮਹੀਨਾ ਹੋਏਗਾ ਤੇ ਫਿਰ ਜਿਹੜਾ ਇੱਥੇ ਓਟਾਵਾ ਵਿੱਚ ਜਿਹੜਾ ਆਪਣਾ ਰੈਫਰੈਂਡਮ ਹੋਣਾ, ਤੁਸੀਂ ਹੁਣ ਜਿਹੜੀ ਉਹਦੀ ਕੀ ਤਿਆਰੀ ਕਰ ਰਹੇ ਹੋ? ਕੋਈ ਸ਼ੇਅਰ ਕਰਨਾ ਚਾਹੋਗੇ ਸਾਡੇ ਨਾਲ ਕਿ ਕਿੱਥੇ ਤੱਕ ਗੱਲ ਪਹੁੰਚ ਗਈ ਹੈ ਤੇ ਹੁਣ ਮੋਬਿਲਾਈਜੇਸ਼ਨ ਤੇ ਕੈਂਪੇਨ ਕਦੋਂ ਸ਼ੁਰੂ ਹੋ ਰਹੀ ਹੈ?
ਕੈਂਪੇਨ ਤਾਂ ਰਾਈਟ ਅਵੇ ਸ਼ੁਰੂ ਹੋ ਰਹੀ ਆ, ਅਸੀਂ ਤਾਂ ਆਲਰੇਡੀ ਸ਼ੁਰੂ ਕਰ ਹਟੇ ਆ ਟੋਰਾਂਟੋ ਦੇ ਵਿੱਚ, ਤੇ ਅਸੀਂ ਫਿਰ ਜਾਵਾਂਗੇ ਮੌਂਟਰੀਅਲ, ਉੱਥੇ ਹਰੇਕ ਪ੍ਰਬੰਧਕ ਗੁਰਦੁਆਰਾ ਸਾਹਿਬ ਨਾਲ ਗੱਲ ਕਰਾਂਗੇ, ਤੇ ਆਪਸੀ ਜਿਹੜੀ ਕੈਂਪੇਨ ਅਸੀਂ ਜਿੱਦਾਂ ਕਰਦੇ ਆ, ਅਸੀਂ ਉਹ ਸ਼ੁਰੂ ਕੀਤੀ ਆ। ਪਰ ਰਾਈਟ now ਆ ਜਿਹੜਾ ਵਾਸ਼ਿੰਗਟਨ ਤੋਂ ਬਾਅਦ ਜਿੰਨਾ ਵਧੀਆ ਵਾਸ਼ਿੰਗਟਨ ਹੋਇਆ, ਤੇ ਬਹੁਤ ਵੱਡੀ ਗੱਲ ਹੈ ਵੀ ਜਿਹੜਾ ਯੂ ਐਸ ਆਪਣੇ ਜਿੱਥੇ ਪ੍ਰੈਜ਼ੀਡੈਂਟ ਟਰੰਪ, ਡੋਨਲਡ ਟਰੰਪ ਦਾ ਰਿਹਾਇਸ਼ ਆ, ਤੇ ਉੱਥੇ ਹੀ ਉਹਨਾਂ ਦੇ ਸਾਹਮਣੇ ਹੀ ਵੋਟਾਂ ਪਾਉਣ, ਇਹ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ।
ਹਾਂ,
ਇਹ ਅਮ, ਜਿਹੜੀ ਯੂ ਐਸ ਸਰਕਾਰ ਆ ਉਹ ਬਿਲਕੁਲ ਨਾਲ ਆ ਸਾਡੇ, ਉਹ ਉਹ ਸਾਡੇ ਹੱਕ ਦੇ ਵਿੱਚ ਆ ਵੀ ਅਸੀਂ ਰੈਫਰੈਂਡਮ ਕਰਾ ਸਕਦੇ ਆ, ਤੇ ਇਹੀ ਜਿੱਤ ਆ ਸਾਡੀ। ਤੇ ਹੁਣ ਇਸ ਕਰਕੇ ਹੁਣ ਜਿਹੜਾ Canada ਦੇ ਵਿੱਚ ਕੈ- Canada ਦਾ ਕੈਪੀਟਲ ਆਟਵਾ ਓਨਟਾਰੀਓ ਦੇ ਵਿੱਚ ਜਿਹੜਾ ਹੋ ਰਿਹਾ ਗਾਂਹ, ਅਸੀਂ ਉਹਨਾਂ ਦੀ ਹੁਣ ਤਿਆਰੀ ਕਰਦੇ ਹਾਂ, ਜਗ੍ਹਾ ਲੱਭਦੇ ਹਾਂ, ਸਰਕਾਰਾਂ ਨਾਲ, ਕੈਨੇਡੀਅਨ ਸਰਕਾਰ ਨਾਲ ਗੱਲ ਕੀਤੀ, ਅਸੀਂ ਆਲਰੇਡੀ ਇਨ ਟਾਕਸ ਹੈਗੇ ਆ ਵੀ ਆਪਣੀ ਜਗ੍ਹਾ ਕਿੱਥੇ ਹੋਊਗੀ ਤੇ ਅਸੀਂ ਸੈਂਟਰ ਕਿੱਥੇ ਲਾਵਾਂਗੇ, ਤੇ ਫਿਰ ਕੈਂਪੇਨ ਕਿਵੇਂ ਆਪਣਾ ਲੋਕਾਂ ਨੂੰ ਬਾਹਰ ਕਢਾਵਾਂਗੇ।
ਤੁਸੀਂ ਵਾਸ਼ਿੰਗਟਨ ਦੀ ਗੱਲ ਕੀਤੀ, ਮੈਂ ਕੁਝ ਲਾਈਵ ਉੱਥੋਂ ਕੀਤਾ, ਕੋਸ਼ਿਸ਼ ਕਰਕੇ ਜਿੰਨਾ ਅਸੀਂ ਕਰ ਸਕੇ ਸੀ, ਜਿੰਨਾ ਮੈਂ ਕਰ ਸਕਦਾ ਸੀ ਇੱਥੇ ਆਪਣਾ ਬੈਠ ਕੇ ਅਸੀਂ ਪ੍ਰਚਾਰ ਕੀਤਾ ਪਹਿਲੇ, ਉਸ ਤੋਂ ਬਾਅਦ ਉੱਥੇ ਵੋਟਾਂ ਦਿਖਾਈਆਂ ਲਾਈਵ ਇਸੇ ਚੈਨਲ ਦੇ ਰਾਹੀਂ। ਤੁਸੀਂ ਉੱਥੇ ਮੌਜੂਦ ਸੀ, ਕੀ ਮਾਹੌਲ ਦੇਖਿਆ ਤੁਸੀਂ, ਸਰਕਾਰ ਕੀ ਜਜ਼ਬਾ ਸੀ?
ਮੈਂ ਮੈਂ ਆਪ ਨਹੀਂ ਮੌਜੂਦ ਸੀ ਉੱਥੇ, ਮੈਂ ਤਾਂ ਆਪ ਟੀਵੀ ਤੇ ਹੀ ਦੇਖਿਆ ਸਾਰਾ, ਪਰ ਮੇਰਾ ਪਰਿਵਾਰ ਉੱਥੇ ਸੀ ਸਾਰਾ।
ਅੱਛਾ।
ਤੇ ਜਦੋਂ ਅਸੀਂ ਸਾਢੇ ਪੰਜ ਵਜੇ, ਮਤਲਬ ਪੰਜ ਵਜੇ ਸਵੇਰ ਦੇ ਮੈਨੂੰ ਵੀਡੀਓ ਭੇਜੀਆਂ ਆਪਣੇ ਸਿੰਘਾਂ ਨੇ ਤੇ ਮੇਰੇ ਆਰਗੇਨਾਈਜੇਸ਼ਨ ਦੇ ਵਿੱਚ, ਤੇ ਖੁਸ਼ੀ ਚੜ੍ਹ ਜਾਂਦੀ ਆ ਵੀ ਤਿੰਨ ਘੰਟੇ ਵੋਟਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਲਾਈਨਾਂ ਲੱਗੀਆਂ।
ਪਹਿਲੇ ਲਾਈਨਾਂ ਲੱਗ ਗਈਆਂ।
ਇਹ ਸਾਨੂੰ ਇਹ ਦੱਸਦਾ ਵੀ ਸਿੱਖ ਚਾਹੁੰਦੇ ਕੀ ਆ, ਵੀ ਉਹਨਾਂ ਦੇ ਦਿਲ ਦੇ ਵਿੱਚ ਕੀ ਆ, ਰਾਈਟ?
ਸਿੱਖ
ਸੋ ਖੁਸ਼ੀ ਚੜ੍ਹੀ ਆ, ਉਹ ਬਹੁਤ ਵੱਡੀ ਗੱਲ ਸੀ। ਜਿੰਨੀਆਂ ਵੋਟਾਂ ਪਈਆਂ, ਅਸੀਂ ਉਮੀਦ, ਚਲੋ ਉਮੀਦ ਤਾਂ ਹੁੰਦੀ ਆ ਵੀ ਆਪਣੇ you know ਵੀ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਵੋਟਾਂ ਬਹੁਤ ਵਧੀਆ ਪਈਆਂ ਤੇ ਬਹੁਤ, ਤੇ this was a very big success.
ਬਹੁਤ ਵਧੀਆ ਪਈ।
ਤੇ ਗਾਂਹ ਵੀ ਹੁਣ ਆਟਵਾ ਅਸੀਂ ਹੁਣ ਇਹ ਮੇਰੇ ਦੇਸ਼ ਆ ਗਏ ਆ ਤੇ ਹੁਣ ਅਸੀਂ ਤੇ ਉਹ ਬੀਟ ਕਰਾਂਗੇ, ਇਹ ਆ ਮੇਰਾ।
ਅਸੀਂ ਅੱਲਾ ਤੁਹਾਡੇ ਤੇ ਮਿਹਰ ਕਰੇ ਜੀ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਮੈਨੂੰ ਯਾਨੀ ਕਿ ਜਿੰਨਾ ਤੁਹਾਡਾ ਜਜ਼ਬਾ ਹੈ, ਜਿੰਨਾ ਤੁਸੀਂ ਆਪਣਾ ਤਿਆਰੀ ਕਰੀ ਬੈਠੇ ਹੋ, ਤੇ ਇਹ ਇਹ ਜਿਹੜਾ ਆਪਣਾ ਤੁਸੀਂ ਹੁਣ ਨੰਬਰ ਲਵਾਂਗੇ ਅਸੀਂ ਵਾਸ਼ਿੰਗਟਨ ਤੋਂ ਵੀ, ਮੈਨੂੰ ਪੱਕਾ ਪਤਾ ਤੁਸੀਂ ਮਾਸ਼ਾਅੱਲਾ ਧੱਕ ਪਾ ਦੋਗੇ। ਤੇ
ਹਾਂਜੀ, ਮੰਟਰੀਆਲ ਮੰਟਰੀਆਲ ਆਪਣੇ ਸਿੱਖ ਬਹੁਤ ਨੇ, ਈਸਟ ਦੇ ਵਿੱਚ ਬਹੁਤ ਆ, ਕੰਮ ਬਹੁਤ ਕਰਨ ਵਾਲਾ, ਸਾਰੇ ਪਾਸੇ ਸਾਨੂੰ ਕੈਂਪੇਨ ਕਰਨੀ ਪੈਣੀ ਆ ਤੇ ਅਸੀਂ ਅਮ, ਬਸ ਮੋਮੈਂਟਮ ਖਿੱਚੀ ਜਾਣਾ ਅਸੀਂ ਆਪਣਾ, ਤੇ ਹੋਪਫੁਲੀ ਰੱਬ ਕਰੇ ਬਹੁਤ ਵਧੀਆ ਵੋਟਾਂ ਨਵੰਬਰ ਤੇਈ ਨੂੰ ਪੈ ਜਾਣ।
ਬਹੁਤ ਵਧੀਆ ਹੋਊਗਾ। ਅਸੀਂ ਵੀ ਆਪਣਾ ਜਿਹੜਾ ਨਾ ਉਹ ਕੀ ਕਹਿੰਦੇ ਨੇ, ਅਸੀਂ ਵੀ ਤਿਆਰੀ ਖਿੱਚੀ ਬੈਠੇ ਹਾਂ। ਦੇਖੋ, ਅਸੀਂ ਵੀ ਸ਼ੁਰੂ ਕਰ ਦਿੱਤੀ, ਅਸੀਂ ਇੱਥੋਂ ਕੰਪੇਨ ਚੁੱਕ ਕੇ ਰੱਖਾਂਗੇ, ਲੋਕਾਂ ਨੂੰ ਮੋਬਿਲਾਈਜ਼ ਕਰਨ ਦੀ ਚੀਜ਼ਾਂ ਕਰਦੇ ਰਵਾਂਗੇ। ਤੇ ਦੂਸਰਾ ਹੁਣ ਤੁਸੀਂ ਮੈਨੂੰ ਦੱਸੋ, ਅਗਲੀ ਗੱਲ ਜਿਹੜੀ ਇਹ ਵੇ ਕਿ ਆਪਣਾ ਜਿਹੜੀ ਮੈਂ ਪਹਿਲੇ ਜ਼ਿਕਰ ਕੀਤਾ ਸੀ ਕਿ ਤੁਸੀਂ ਕਿਹਾ ਸੀ ਤੁਸੀਂ ਹਥਿਆਰ ਨਹੀਂ ਚੱਕੇ, ਲੇਕਿਨ ਤੁਹਾਡੇ ਖਿਲਾਫ, ਆਪਣੇ ਖਿਲਾਫ ਪੰਜਾਬੀਆਂ ਦੇ ਜਿਹੜਾ ਉਹ ਹਥਿਆਰ ਚੁੱਕ ਕੇ ਲੋਕ Canada ਤੱਕ ਪਹੁੰਚ ਗਏ ਨੇ। ਤੁਸੀਂ ਇਹ ਦੇਖਦੇ ਹੋ ਆਏ ਰੋਜ਼ ਜਿਹੜਾ ਉੱਥੇ ਕਦੀ ਕੋਈ ਜਿਹੜਾ ਕੋਈ ਐਵੇਂ ਰੋਡ ਤੇ ਖੜਾ ਹੋ ਕੇ ਫਾਇਰਿੰਗ ਕਰ ਦਿੰਦਾ, ਉਹ ਪਵਾ ਦਿੰਦਾ ਜੀ ਕਿ ਫਲਾਨੇ Khalistan ਦੇ ਬੰਦਿਆਂ ਨੇ ਕੀਤੀ, ਇਹ ਆਪਣਾ ਜਿਹੜੇ ਕੀ ਨਾ ਕਪਿਲ ਸ਼ਰਮਾ ਦੇ ਆਪਣਾ ਉਹਦੇ ਉੱਤੇ ਫਾਇਰਿੰਗ ਹੋਈ, ਸਾਡੇ ਭਰਾ ਹਰਦੀਪ ਨਿੱਜਰ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਇਸੇ Canada ਦੇ ਵਿੱਚ। ਤੇ ਤੁਸੀਂ ਆਪਣਾ ਜਿਹੜੀ ਇਹ ਜਿਹੜਾ Transnational Repression ਹੈ ਹਿੰਦੁਸਤਾਨ ਦਾ ਵਾਇਆ RAW, ਜਿਹੜਾ ਟੈਰਰ ਨੂੰ ਫਾਈਨਾਂਸ ਕਰਦਾ, ਔਰ ਹੁਣ ਜਿਹੜਾ ਉੱਥੇ ਨਵਾਂ ਫੀਨੋਮੀਨਾ ਹੋਇਆ ਕਿ ਜਿਹੜਾ ਬਿਸ਼ਨੋਈ ਗੈਂਗ ਦੇ ਜਿਹੜੇ ਕਰਿੰਦੇ ਨੇ, ਗੈਂਗ ਦੇ ਜਿਹੜੇ ਲੋਕ ਨੇ, ਉਹ ਉੱਥੇ ਜਿਹੜਾ ਆ ਕੇ ਮੰਦਭਾਗੇ ਕੰਮ ਕਰਕੇ ਤੇ ਬਦਨਾਮ ਸਿੱਖਾਂ ਨੂੰ ਕਰਦੇ ਨੇ। ਇਹਦੇ ਵਾਸਤੇ ਤੁਸੀਂ ਸਰਕਾਰਾਂ ਦੇ ਨਾਲ ਕਿਸ ਤਰ੍ਹਾਂ ਯਾਨੀ ਕਿ ਕੈਂਪੇਨ ਕਰਦੇ ਹੋ ਉਹਨਾਂ ਨੂੰ ਰੀਅਲਾਈਜ਼ ਕਰਾਉਣ ਵਾਸਤੇ ਕਿ ਇਹ ਜਿਹੜੇ ਲੋਕ ਨੇ ਕ੍ਰਿਮੀਨਲ ਐਲੀਮੈਂਟ ਨੇ, ਇਹਨਾਂ ਦਾ ਕੋਈ ਜਿਹੜਾ ਨਾ ਕੋਈ ਜੁਗਾੜ ਕੀਤਾ ਜਾਵੇ, ਇਹਨਾਂ ਨੂੰ ਕੋਈ ਕਿਲਾ ਕਮਾ ਕੀਤਾ ਜਾਏ?
ਦੇਖੋ ਜੀ, ਆਪਣੀ ਜਿਹੜੀ ਸਰਕਾਰ ਹੈ ਇੱਥੇ Canada ਦੇ ਵਿੱਚ, ਯੂ ਐਸ ਦੇ ਵਿੱਚ, ਜਿਹੜੇ ਫਾਈਵ ਆਈਜ਼ ਵੀ ਆ, ਉਹ ਵੈਰੀ ਸੀਰੀਅਸ ਹੋਣ ਕੇ ਅਮ ਲੈ ਰਹੇ ਨੇ ਤੇ ਇਹਨਾਂ ਦੀਆਂ ਟਾਸਕ ਫੋਰਸਾਂ ਲੱਗੀਆਂ ਆ।
ਹੂੰ
ਇਹ ਆਪਣੇ ਏਜੰਸੀਆਂ ਨੇ ਇਕੱਠੇ ਹੋ ਕੇ ਜਿੱਦਾਂ ਗੱਲਬਾਤ ਕੀਤੀ ਆ ਤੇ ਮੈਨੂੰ ਵੀ ਮਿਲੇ ਵਾ, ਮੇਰੇ ਉੱਤੇ ਵੀ ਥ੍ਰੈਟ ਹੋਇਆ ਆ, ਪਰ ਸਾਨੂੰ ਕੋਈ ਡਰ ਸਾਨੂੰ ਕੋਈ ਡਰ ਨਹੀਂ ਹੈਗਾ।
ਅੱਛਾ।
ਅਸੀਂ ਤਾਂ ਆਪਣਾ ਬਸ ਕੈਂਪੇਨ ਖਿੱਚੀ ਜਾਣਾ ਸੀ ਤੇ ਸਾਨੂੰ ਅਸੀਂ ਰੱਬ ਤੇ ਭਰੋਸਾ ਕਰਦੇ ਹਾਂ ਵੀ ਰੱਬ ਸ- ਆਪਣਾ ਖਿਆਲ ਕਰੂਗਾ ਤੇ ਸਾਨੂੰ ਸੇਫ ਰੱਖੂਗਾ। ਤੇ ਜਿਹੜੀ ਏਜੰਸੀਆਂ ਆ, ਉਹ ਜਿੱਦਾਂ ਆਪਣੇ ਆਰ ਸੀ ਐਮ ਪੀ ਆ, ਉਹ ਬਹੁਤ ਐਕਟਿਵ ਨੇ ਤੇ ਉਹਨਾਂ ਨੇ ਸਾਨੂੰ ਵੀ ਦੱਸਿਆ ਵੀ ਅਸੀਂ ਇਹ ਫੜਨੇ ਹੀ ਬੰਦੇ, ਅਸੀਂ ਫੜਨੇ ਆ ਬੰਦੇ ਇਹ ਜਿੰਨੇ ਜਿਹੜੇ ਹੈਗੇ ਆ। ਤੇ ਜਿਹੜਾ ਬਿਸ਼ਨੋਈ ਗੈਂਗ ਆ, ਇਹ ਤਾਂ ਆਲਰੇਡੀ ਇਹ ਤਾਂ ਸਕੇਪ ਗੋਟ ਆ, ਤੁਸੀਂ ਸਮਝ ਲਓ। ਇਹ ਤਾਂ ਉਹਨਾਂ ਨੇ ਗੈਂਗ ਵਰਤਿਆ।
ਹੂੰ
ਇਹ ਅਸੀਂ ਗੈਂਗ ਦੀ ਗੈਂਗ ਦੇ ਮਗਰ ਨਹੀਂ ਪਏ, ਸਾਨੂੰ ਪਤਾ ਪਿੱਛੇ ਵੱਡਾ ਹੱਥ ਕਿਹਦਾ ਆ, ਉਹ ਹੈਗਾ ਭਾਰਤ ਸਰਕਾਰ ਦਾ।
ਇਹ ਪ੍ਰੋਕਸੀ, ਇਹ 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 ਬਾਈ ਡਿਜ਼ਾਈਨ ਹੈ।
ਇਹ ਤਾਂ ਪ੍ਰੋਕਸੀ ਨੇ।
RAW ਜਿਹੜਾ ਪ੍ਰੋਕਸੀਜ਼ ਨੂੰ ਹਾਇਰ ਕਰਦਾ, ਉਹਨੂੰ ਪੈਸੇ ਦਿੰਦਾ। ਸਾਡੇ ਇੱਥੇ ਜਿਹੜਾ ਬਲੋਚਿਸਤਾਨ ਵਿੱਚ ਪ੍ਰੋਕਸੀਆਂ ਇਸ ਤਰ੍ਹਾਂ ਦੀਆਂ ਇਹਨਾਂ ਨੇ ਲਾਈਆਂ ਹੋਈਆਂ, UK ਦੇ ਵਿੱਚ ਤੁਹਾਨੂੰ ਪਤਾ ਭਾਈ Pamma Singh ਦੇ ਉੱਤੇ ਉਹਨਾਂ ਨੂੰ ਕੀਤਾ, ਆਪਣਾ Gurpatwant Singh Pannun ਹੋਰਾਂ ਦੇ ਨਾਲ ਉਹਨਾਂ ਨੇ ਉੱਥੇ ਕੀਤਾ। ਇੱਥੇ Canada ਵਿੱਚ ਜਿਹੜੇ ਨੇ ਦੋ ਸ਼ਹਾਦਤਾਂ ਵੀ ਹੋ ਗਈਆਂ। ਤੇ ਇਹ ਇਹਨਾਂ ਦਾ ਤਰੀਕਾ ਕਾਰ ਆ। ਤੁਸੀਂ ਬਿਲਕੁਲ ਠੀਕ ਕਰਦੇ। ਇਹਨਾਂ ਨੂੰ ਯਾਨੀ ਕਿ ਕਿਸ ਤਰ੍ਹਾਂ ਆਪਣਾ ਇਹਨੂੰ ਇਹਨੂੰ ਐਕਸਪੋਜ਼ ਕਰਨ ਦੇ ਵਾਸਤੇ ਕੀ ਕਰ ਰਹੇ ਹੋ?
ਇਹ ਤਾਂ ਫਿਰ ਹੁਣ ਆਰ- ਜਿਹੜੀ ਲੋਕਲ ਸੀਸਿਸ ਹੈਗੀ, ਆਰਸੀਐਮਪੀ, ਐਫਬੀਆਈ ਹੈਗੀ, ਉਹ ਉਹ ਤਾਂ ਚਾਹੁੰਦੇ ਆ ਵੀ ਅਸੀਂ ਫੜੀਏ ਤੇ ਐਕਸਪੋਜ਼ ਕਰੀਏ ਭਾਰਤ ਨੂੰ। ਤੇ ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਬਸ ਇਹੀ ਆਪਣਾ ਸੇਫ ਟਰਾਈ ਕਰੀਏ ਵੀ ਅਸੀਂ ਸੇਫ ਰਹੀਏ ਤੇ ਬਾਕੀ ਉਹ ਯਕੀਨ ਰੱਖੀਏ ਆਪਣੇ ਸ- ਆਪਣੇ ਲਾਫੁਲ ਸਿਸਟਮ ਦੇ ਵਿੱਚ ਵੀ Canada ਦੀ ਜਿਹੜੀ ਗਵਰਨਮੈਂਟ ਆ, ਯੂ ਐਸ ਦੀ ਗਵਰਨਮੈਂਟ ਆ, ਵੀ ਉਹ ਉਹਨਾਂ ਦੀ ਇੰਟੈਲੀਜੈਂਸ ਵਧੀਆ ਨੇ ਤੇ ਅਸੀਂ ਉਹਨਾਂ ਦੇ ਉਹਨਾਂ ਦੇ ਹੱਥ 'ਚ ਆ, ਉਹ ਕਰ ਸਕਦੇ ਆ। ਪਰ ਜਿੰਨਾ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਅਸੀਂ ਕਰਾਂਗੇ ਬਿਲਕੁਲ, ਤੇ ਅਸੀਂ ਰਿਸਪੈਕਟ ਕਰਦੇ ਆ ਉਹਨਾਂ ਨੂੰ ਤੇ ਅਸੀਂ ਟਰਸਟ ਕਰਦੇ ਆ ਵੀ ਅਹ ਹਰਦੀਪ ਸਿੰਘ ਨਿੱਜਰ ਤੋਂ ਬਾਅਦ, ਸ਼ਹਾਦਤ ਤੋਂ ਬਾਅਦ ਵੀ ਇਹ ਜ਼ਿਆਦਾ ਸੀਰੀਅਸ ਹੋਣ, ਤੇ ਇਹ ਵੈਰੀ ਹੈਗੇ ਆ ਵੈਰੀ ਸੀਰੀਅਸ। ਉਹਨਾਂ ਨੂੰ ਪਤਾ ਇੰਡ- ਭਾਰਤ ਸਰਕਾਰ ਮਗਰ ਆ ਇਹਦੇ ਇਹਨਾਂ ਦੇ। ਪਰ ਸਿਸਟਮ ਇਦਾਂ ਆ ਵੀ ਜਿਹੜਾ ਰੀਅਲ ਡੈਮੋਕ੍ਰੈਟਿਕ ਸਿਸਟਮ ਇਹ ਆ ਵੀ ਐਵੀਡੈਂਸ ਚਾਹੀਦਾ, ਸਬੂਤ ਚਾਹੀਦਾ ਆ, ਫੇਰ ਹੀ ਪ੍ਰੋਸੀਕਿਊਟ ਕਰ ਸਕਦੇ ਨੇ। ਇਹ ਨਹੀਂ ਹੈਗਾ ਵੀ ਜਿੱਦਾਂ ਭਾਰਤ ਚਲਾਉਂਦੇ ਵੀ ਇਹਨੂੰ ਕੁੱਟਤਾ, ਇਹਨੂੰ ਚੱਕਤਾ, ਐਨਐਸਏ ਪੁੱਠੇ ਫੇਕ ਐਨਐਸਏ ਲਾਤੇ ਵੀ ਉਹਨੂੰ ਰੱਖ ਲਓ। ਇਹ ਇਹ ਕੁਛ ਨਹੀਂ ਚੱਲਦਾ। ਇਹ ਰੀਅਲ ਸਿਸਟਮ ਆ ਤੇ ਅਸੀਂ ਫੁੱਲ ਫੇਥ ਰੱਖਿਆ ਇਹਨਾਂ ਦੇ ਵਿੱਚ ਵੀ ਇਹ ਆਪੀ ਜਿੱਦਾਂ ਔਖਾ ਸੌਖਾ ਕਰਕੇ ਫੜੂਗੇ ਬੰਦਿਆਂ ਨੂੰ।
ਬਿਲਕੁਲ, ਇਹ ਇਹ ਐਵੀਡੈਂਸ ਮੌਜੂਦ ਹੈ, ਕਿਉਂਕਿ ਜਿਹੜਾ ਜਿਹੜਾ Gurpatwant Singh Pannun ਹੋਰਾਂ ਦਾ ਕੇਸ ਹੈ ਨਿਊਯਾਰਕ ਦੀ ਅਦਾਲਤ ਵਿੱਚ, ਉਹਦੇ ਵਿੱਚ ਜਿਹੜਾ ਨਿਖਿਲ ਗੁਪਤਾ ਫੜਿਆ ਗਿਆ, ਉਹਨੇ ਕੋਰਟ ਫਾਈਲਿੰਗ ਹੋਈ, ਪਿੱਛੇ ਵਿਕਾਸ ਯਾਦਵ ਦਾ ਇਸ਼ਤਿਹਾਰੀ ਆਪਣਾ ਪ੍ਰੋਕਲੇਮ ਡਿਫੈਂਡਰ ਕਰਾਰ ਦਿੱਤਾ ਐਫ ਬੀ ਆਈ ਨੇ, ਤੇ ਇਹ ਸਾਰੇ ਸਬੂਤ ਹੀ ਸਾਡੇ ਇਕੱਠੇ ਹੋ ਗਏ ਨੇ ਜਿਹੜੇ ਇਸ ਮਾਮਲੇ ਤੋਂ ਗਏ। ਅੱਛਾ, ਸਿਰਫ ਇੱਕ ਅਗਰ ਤੁਹਾਨੂੰ ਜਾਣਕਾਰੀ ਹੈ ਤਾਂ ਤੁਸੀਂ ਮੇਰੇ ਨਾਲ ਸਾਂਝੀ ਕਰ ਲੈਣਾ, ਕਿਉਂਕਿ ਮੈਂ ਟਰੈਕ ਕਰ ਰਿਹਾ ਆਪਣਾ ਜਿਹੜਾ ਪੰਨੂ ਹੋਰਾਂ ਦਾ ਕੇਸ ਹੈ, ਉਹ ਤੇ ਮੇਰੇ ਕੋਲ ਵਾਧੂ ਜਾਣਕਾਰੀ ਹੈ, ਹਰ ਚੀਜ਼ ਅਪ ਟੂ ਡੇਟ ਹੈ। ਹਰਦੀਪ ਭਾਜੀ ਦਾ ਜਿਹੜਾ ਕੇਸ ਹੈ ਜਿਹਦੇ ਇੱਥੇ Canada ਦੇ ਵਿੱਚ ਜਿਹੜਾ, ਉਹ ਕਿੱਥੇ ਤੱਕ ਪਹੁੰਚਿਆ, ਉਹਦੇ ਤੁਸੀਂ ਆਪਣਾ ਤੁਹਾਡੇ ਕੀ ਉਹਦੇ ਵਿਚਾਰ ਨੇ, ਉਹਦੇ ਕਿੱਥੇ ਤੱਕ ਪਹੁੰਚੀ ਉਹਦੀ?
ਉਹ ਹਲੇ ਉਹਦਾ ਹਰਦੀਪ ਸਿੰਘ ਨਿੱਜਰ ਦਾ ਕੇਸ ਬਹੁਤ, it's a big case, it's one of the biggest cases in Canada right now ਜਿਹੜਾ ਹੁਣ ਦੇ ਦਿੱਤੇ।
ਹੂੰ
ਉਹ ਜਿਹੜੇ ਪ੍ਰੋਸੀਕਿਊਟਰ ਨੇ ਤੇ ਪਬਲਿਕ ਡਿਫੈਂਡਰ ਨੇ, ਉਹਨਾਂ ਨੇ ਰਿਸਕ ਨਹੀਂ ਕਰਨਾ ਚਾਹੁੰਦੇ ਕੁਛ। ਸੋ ਉਹਨਾਂ ਨੂੰ ਇਹ ਆ ਵੀ ਅਸੀਂ ਟਾਈਮ ਲਾਈਏ ਚੱਜ ਦੇ ਨਾਲ, ਵੀ ਜਿਹੜੇ ਬੰਦੇ ਫੜ ਹੋਏ ਆ ਵੀ ਇਹ ਪ੍ਰੋਸੀਕਿਊਟ ਹੋਣ ਤੇ ਉਹੀ ਦਾ ਉਹੀ ਗੱਲ ਤੇ ਆਣ ਕੇ ਜਿਹੜਾ ਐਵੀਡੈਂਸ ਆ, ਪ੍ਰੂਫ ਆ, ਉਹ because it's not a ਇਹ ਛੋਟਾ ਕੇਸ ਨਹੀਂ ਹੈਗਾ, it's a big case.
ਹੂੰ ਹਾਂ, ਕਿਸੇ ਨੂੰ ਐਵੇਂ ਸ਼ੱਕ ਦਾ ਫਾਇਦਾ ਦੇ ਕੇ ਕੁਝ ਵੀ ਨਾ ਕਰਨਾ ਪਏ। Big case.
ਤੇ ਪੇਪਰ ਵਰਕ ਬਹੁਤ ਹੁੰਦਾ ਆ, ਜਿਹੜਾ ਸਬੂਤ ਆ ਉਹਨਾਂ ਨੇ ਉਹ ਮੇਕ ਸ਼ੋਰ ਕਰਦੇ ਵੀ ਕੋਈ ਗਲਤੀ ਨਾ ਹੋਵੇ ਕੇਸ ਦੇ ਵਿੱਚ। ਇਸ ਕਰਕੇ ਹੱਲੇ ਤੇ ਆਪਣੇ ਤਰੀਕਾਂ ਪੈਂਦੀਆਂ ਨੇ ਤੇ ਟ੍ਰਾਇਲ ਦਾ ਜਦੋਂ ਡੇਟ ਆਊਗੀ ਉਹ ਅਸੀਂ ਫਿਰ ਤੁਹਾਡੇ ਨਾਲ ਸ਼ਾਮਲ ਕਰ ਲਵਾਂਗੇ।
ਜੀ ਠੀਕ ਹੈ। ਬਸ ਉਹ ਆਖਰੀ ਗੱਲ ਮੈਂ ਸਿਰਫ ਇੱਕ ਕਿ ਜਦੋਂ ਤੱਕ ਜਸਟਿਨ ਟਰੂਡੋ ਰਿਹਾ ਤੇ ਉਹ ਖੁਦ ਬਹੁਤ ਬੜੇ ਬਹੁਤ ਵੋਕਲ ਸਨ ਇਸ ਕੇਸ ਨੂੰ ਲੈ ਕੇ। ਸਰਕਾਰ ਬਦਲਣ ਦੇ ਨਾਲ ਕੋਈ ਇਹਦੇ ਤੇ ਕੋਈ ਅਸਰ ਤਾਂ ਨਹੀਂ ਪਿਆ ਜਾਂ ਪਏਗਾ ਜਾਂ?
ਭਾਜੀ, ਇਹ ਜਦੋਂ ਅਸੀਂ ਵੈਸਟਰਨ ਕੰਟਰੀਆਂ 'ਚ ਰਹਿੰਦੇ ਆ, you need to understand ਵੀ ਜਿਹੜਾ ਹਿਊਮਨ ਰਾਈਟਸ ਆ, ਇਹ ਸੀਰੀਅਸ ਹਮੇਸ਼ਾ ਸੀਰੀਅਸ ਲੈਂਦੇ ਨੇ ਹਿਊਮਨ ਰਾਈਟਸ। It doesn't matter ਕਿਹੜਾ ਪ੍ਰਧਾਨ ਮੰਤਰੀ ਹੋਵੇ ਨਾ ਹੋਵੇ, ਜਿਹੜਾ ਸਿਸਟਮ ਆ, ਜਿਹੜੀ ਡੈਮੋਕ੍ਰੇਸੀ ਆ, ਉਹ ਫੋਲੋ ਕਰਨੀ ਪੈਣੀ ਹੈ, ਹਰੇਕ ਕਰਦਾ ਆ। ਇਸ ਕਰਕੇ ਅਸੀਂ ਆ ਵੈਸਟ ਦੇ ਵਿੱਚ ਰਹਿੰਦੇ ਆ ਤੇ ਅਸੀਂ ਫੁੱਲ ਜਿੱਦਾਂ ਅਸੀਂ ਆਨੈਸਟਲੀ ਵੀ ਖੁਸ਼ ਵੀ ਆ ਵੀ ਜਿਹੜੀ ਰੀਅਲ ਡੈਮੋਕ੍ਰੇਸੀ ਦੇਖੀ ਆ, freedom of expression, freedom of ਆਪਣਾ ਹਿਊਮਨ ਰਾਈਟਸ ਦੇਖੀ ਅਸੀਂ ਜਿਹੜਾ ਪ੍ਰੈਕਟਿਸ ਕਰਦੇ ਆ ਆਪਣਾ।
ਰਾਈਟ,
ਅਸੀਂ ਤਾਂ ਕਹਿੰਦੇ ਵੀ ਇਦਾਂ ਹਰੇਕ ਦੇਸ਼ ਦੇ ਵਿੱਚ ਇਦਾਂ ਹੋਣਾ ਚਾਹੀਦਾ। So we are very happy with the, the Canadian government, the U S government, the Five Eyes, ਵੀ ਜਿਹੜਾ ਇਹ ਇੰਨਾ ਸੀਰੀਅਸ ਲੈ ਕੇ ਅਮ, ਭਾਰਤ ਦੇ ਮਗਰ ਵੀ ਪਿਓ ਆ ਵੀ ਹਾਂ ਵੀ ਇਹ ਵੀ ਜਿਹੜਾ Transnational Repression ਆ, ਇਹ ਕੋਈ ਛੋਟੀ ਨਿੱਕੀ ਗੱਲ ਨਹੀਂ ਹੈਗੀ। ਮੈਂ ਕੈਨੇਡੀਅਨ ਆਪ ਸਿਟੀਜ਼ਨ, ਕੈਨੇਡੀਅਨ ਸਿਟੀਜ਼ਨ ਆ ਤੇ ਉਹਨਾਂ ਦਾ ਫਰਜ਼ ਬਣਦਾ ਵੀ ਹਰੇਕ ਕੈਨੇਡੀਅਨ ਸਿਟੀਜ਼ਨ ਨੂੰ ਸੇਫ ਰੱਖਣਾ।
ਸੇਫ ਰੱਖੋ। ਤੇ ਬਹੁਤ ਬਹੁਤ ਧੰਨਵਾਦ। ਤੇ ਮੇਰੀ ਤੁਹਾਨੂੰ ਇੱਕ ਖਾਸ ਬੇਨਤੀ ਹੈ ਆਪਣਾ ਇੰਦਰਜੀਤ ਜੀ, ਮੇਰੀ ਖਾਸ ਬੇਨਤੀ ਹੈ ਕਿ ਤੁਸੀਂ ਆਪਣਾ ਬਹੁਤ ਵਧੀਆ ਧਿਆਨ ਰੱਖਣਾ।
ਬਿਲਕੁਲ ਠੀਕ ਹੈ।
ਵਾਹਿਗੁਰੂ ਦੇ ਉੱਤੇ ਭਰੋਸਾ, ਅੱਲਾ ਤੇ ਭਰੋਸਾ ਸਾਡਾ ਈਮਾਨ ਦਾ ਹਿੱਸਾ ਹੈ, ਉਹ ਤੇ ਕਰਨਾ ਹੀ ਕਰਨਾ। ਪਰ ਵੈਸੇ ਵੀ ਜ਼ਰਾ ਮੈਂ ਕਹਿੰਦਾ ਹੁੰਦਾ ਕਿ ਦੇਖ ਚਾਖ ਕੇ ਆਪਣੇ ਆਸੇ-ਪਾਸੇ ਧਿਆਨ ਦੇ ਨਾਲ ਮੇਰੀ ਬੇਨਤੀ ਹੈ, ਤੁਸੀਂ ਬਹੁਤ ਕੀਮਤੀ ਲੋਕ ਹੋ, ਤੁਸੀਂ ਇਹ ਜਿਹੜੀ ਆਪਣਾ ਇਹਨਾਂ ਨੇ ਲੀਡ ਕਰਨਾ, ਲੋਕਾਂ ਨੂੰ ਅੱਗੇ ਲੈ ਕੇ ਜਾਣਾ, ਕਿਉਂਕਿ ਇਹ ਮੰਦਭਾਗੇ ਕੰਮ ਇਸ ਤਰ੍ਹਾਂ ਦੇ ਕਰਾਉਂਦੇ ਨੇ ਕਿ ਆਪਣੀ ਆਪਣੀ ਯਾਤਰਾ ਕੱਢ ਕੇ ਤੇ ਆਪਣੇ ਬੰਦਿਆਂ ਨੂੰ ਜਿਹੜਾ ਨਾ ਉਹ ਸਿੱਖਾਂ ਦੀ ਟਰਬਨ ਨੂੰ ਆਪਣੇ ਦਸਤਾਰ ਪਵਾ ਕੇ ਤੇ ਉੱਥੇ ਨਾਅਰੇ ਤੇ ਆਂਡੇ ਮਰਵਾ, ਇਸ ਤਰ੍ਹਾਂ ਦੇ ਮੰਦਭਾਗੇ ਕੰਮ ਕਰਦੇ ਨੇ ਆਪਣੇ ਬੰਦੇ ਵਿੱਚ ਵਾੜ ਕੇ। ਇਸ ਵਾਸਤੇ
ਬਿਲਕੁਲ, ਡਿਸਇਨਫੋਰਮੇਸ਼ਨ ਵੀ ਚੱਲਦੀ ਆ, ਇਹ ਬੰਦੇ ਵੀ ਸੈੱਟ ਕਰਦੇ ਆ, ਪਰ ਸਾਨੂੰ ਪਤਾ ਵੀ ਕਿਹੜੇ ਕਿਹੜੇ ਆ ਤੇ ਅਸੀਂ ਟਰਸਟ ਵੀ ਨਹੀਂ ਕਰਦੇ ਅਸੀਂ ਇੰਨਾ ਛੇਤੀ। ਜਿਹੜੇ ਆਪਣੇ Sikh ਆਪਣਾ Sikh for Justice the organisation ਆ, ਸਾਨੂੰ ਪਤਾ ਸੀ ਚੁਣ ਚੁਣ ਕੇ ਉਹ ਬੰਦੇ ਚੁਣੇ ਆ ਜਿਹੜੇ ਸੈਲਫਲੈਸ ਨੇ, ਜਿਹੜੇ ਦਿਲੋਂ ਅਹ, ਹਮਦਰਦੀ ਚਾਹੁੰ ਅਹ, ਦੇਖਦੇ ਨੇ ਵੀ ਚੁਰਾਸੀ ਦੇ ਜੋ ਹੋਇਆ ਵੀ ਉਹ ਸਾਡੇ ਸੀਗੇ, ਮਾਂ ਭੈਣ ਸਾਡੀਆਂ ਸੀ, ਆਪਣੇ ਭਰਾ ਸਾਡੇ ਸੀਗੇ।
ਸਰ
ਤੇ ਇਹਦੇ ਕਰਕੇ ਵੀ ਆਪਣੀ ਜਿਹੜਾ ਗਰੁੱਪ ਆ ਬਹੁਤ ਸਖਤ ਆ ਐਂਡ ਵੀ'ਰ ਵੈਰੀ ਸਟਰੋਂਗ।
ਸੋ
ਬਹੁਤ ਬਹੁਤ ਧੰਨਵਾਦ ਤੁਹਾਡਾ, ਔਰ ਮੈਂ ਤੁਹਾਨੂੰ ਤੰਗ ਕਰਦਾ ਰਵਾਂਗਾ ਜਦੋਂ ਤੱਕ ਰੈਫਰੈਂਡਮ ਹੋ ਨਹੀਂ ਜਾਂਦਾ। ਆਪਾਂ ਵਕਤਨ ਕੰਪੇਨ ਫੁੱਲ ਸਵਿੰਗ ਹੋਏਗੀ, ਤੁਹਾਨੂੰ ਮੈਂ ਦੁਬਾਰਾ ਤੁਹਾਡੇ ਨਾਲ ਤੁਹਾਨੂੰ ਮੈਂ ਤਕਲੀਫ ਦਿਆਂਗਾ ਤਾਂ ਕਿ ਅਸੀਂ ਲੋਕਾਂ ਨੂੰ ਤੁਹਾਡੇ ਰਾਹੀਂ ਜਿਹੜੇ ਆਪਣੇ ਮੋਬਿਲਾਈਜੇਸ਼ਨ ਹੈ ਉਸ ਕੈਂਪੇਨ ਦਾ ਵੀ ਜਿਹੜਾ ਨਾ ਆਗਾਹ ਰੱਖੀਏ।
ਜਦੋਂ ਮਰਜ਼ੀ ਜੀ, ਐਨੀ ਟਾਈਮ।
ਹਜੇ ਥੋੜਾ ਟਾਈਮ ਸਮਾਂ ਹੈ, ਲੇਕਿਨ ਸਮਾਂ ਬਹੁਤ ਘੱਟ ਹੈ, ਪਤਾ ਹੀ ਨਹੀਂ ਲੱਗਣਾ ਕਿਸ ਟਾਈਮ ਦੋ ਮਹੀਨੇ ਬੀਤ ਜਾਣੇ ਨੇ। ਤੁਹਾਡੇ ਅੱਗੇ ਵੀ ਬਹੁਤ ਵੱਡਾ ਕੰਮ ਹੈ।
ਜੀ।
ਮਹਾਰਾਜ ਤੁਹਾਨੂੰ ਜਿਹੜਾ ਨਾ ਆਪਣਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸੱਚਾਈ ਜਿਹੜੀ ਆ, ਜਿਹੜੀ ਸੱਚਾਈ ਜਰਨਲਿਜ਼ਮ ਆ, ਉਹ ਸਾਨੂੰ ਚਾਹੀਦੀ ਆ ਸਾਰੇ ਪਾਸੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਸੱਚਾਈ ਕੀ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ thank you ਤੁਹਾਡਾ, ਤੇ ਤੁਹਾਡੀ ਵੀ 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 you know hopefully ਤੁਹਾਡੀ ਇੰਨੀ ਸਕਸੈਸ ਹੋਵੇ ਵੀ ਤੁਹਾਡਾ ਵੀ ਇੰਨਾ ਵੱਡਾ ਕੰਮ ਚੱਲ ਜਾਵੇ, right?
ਅਸੀਂ ਹਾਂ
Because at the end of the day ਜਿਹੜਾ ਜਰਨਲਿਜ਼ਮ ਹੁੰਦਾ ਨਾ, ਸੱਚਾਈ ਤੇ ਖੜਨਾ ਚਾਹੀਦਾ ਹਮੇਸ਼ਾ, ਤੇ ਜਿਹੜੀ ਜਿਹੜਾ ਸੱਚ ਆ ਉਹ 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 ਤੇ ਖੜਦੇ ਆ ਤੇ ਉਹੀ ਅਸੀਂ ਪ੍ਰਚਾਰ ਕਰਾਂਗੇ।
ਬਿਲਕੁਲ। ਬਹੁਤ ਬਹੁਤ ਧੰਨਵਾਦ, thank you.
ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।